ਜਦ ਕੋਈ ਇਸ ਦਰਵਾਜ਼ੇ ਤੱਕ ਪਹੁੰਚ ਜਾਂਦਾ ਹੈ ਕਿਸੇ ਨੂੰ ਕਹਿੰਦੇ ਨੇ ਪ੍ਰਮਾਤਮਾ ਦੇ ਦਰ ਤੱਕ ਤੇ ਪਹੁੰਚ ਗਿਆ ਕਬੀਰ ਕਹਿ ਰਹੇ ਨੇ ਦਰਮ ਦੇਠਾਡੇ ਦਰਬਾਰ ਤੁਝ ਬਿਨ ਸੁਰਤ ਕਰੇ ਕੋ ਮੇਰੀ ਦਰਸ਼ਨ ਦੇ ਜੇ ਖੋਲ ਕੇ ਵਾਰ ਏ ਪ੍ਰਭੂ ਦਰ ਤੱਕ ਤੇ ਮੈਂ ਆ ਗਿਆ ਇੱਕ ਦਮ ਦੇ ਚ ਤੇ ਹੁਣ ਮੇਰਾ ਮਨ ਟਿਕ ਗਿਆ ਕੁਝ ਬਖਸ਼ਿਸ਼ ਕਰ ਰਹਿਮਤ ਕਰ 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 ਕੇ ਮਨ ਕੋ ਇੱਥੇ ਹੀ ਆ ਸਕਦਾ ਹੈ ਅੱਗੇ ਪ੍ਰਸਾਦ ਹੈ ਉਸਦੀ ਬਖਸ਼ਿਸ਼ ਹੈ ਹੁਣ ਵਰਤਮਾਨ ਤੋਂ ਵੀ ਨਿਕਲ ਜਾਏ ਤੇ ਵਰਤਮਾਨ ਤੋਂ ਨਿਕਲਿਆ ਤਾਂ ਭਗਵਾਨ ਹੀ ਭਗਵਾਨ ਹੈ ਕਾਲ ਤੋਂ ਨਿਕਲਿਆ ਤਾਂ ਅਕਾਲੀ ਅਕਾਲ ਹੈ ਕਰਮ ਤੋਂ ਨਿਕਲਿਆ ਤਾਂ ਹੁਣ ਅਕਰਮ ਅਵਸਥਾ ਹੁਣ ਕੁਝ ਵੀ ਨਹੀਂ ਕਰਨਾ ਧਾਰਨਾ ਧਿਆਨ ਖਤਮ ਕਿਉਂਕਿ ਹੁਣ ਤੇ ਸਮਾਧੀ ਹੈ ਕਰਮ ਕਾਂਡ ਉਪਾਸ਼ਨਾ ਖਤਮ ਕਿਉਂਕਿ ਹੁਣ ਤੇ ਗਿਆਨ ਕਾਂਡ ਹੈ ਸੁਣਨਾ ਮੰਨਾ ਹੁਣ ਖਤਮ ਕਿਉਂਕਿ ਹੁਣ ਤੇ ਭਾਵਨਾ ਹੀ ਭਾਵਨਾ ਹੈ ਹੁਣ ਤੇ ਭਗਵਾਨ ਹੀ ਭਗਵਾਨ ਹੈ ਅਵਤਾਰੀ ਪੁਰਸ਼ਾਂ ਨੇ ਵੀ ਸੰਤ ਜਨਾਂ ਨੇ ਵੀ ਕੁਝ ਇਸ ਤਰ੍ਹਾਂ ਦੇ ਚੋਗੇ ਮਨੁੱਖ ਦੇ ਅੱਗੋਂ ਰੱਖੇ ਨੇ ਤੇਰੀ ਇਹ ਖਾਇਸ਼ਾਂ ਪੂਰੀਆਂ ਹੋ ਜਾਣਗੀਆਂ ਤੇਰੀਆਂ ਇਹ ਛਾਵਾਂ ਪੂਰੀਆਂ ਹੋ ਜਾਣਗੀਆਂ ਇਹ ਹੋ ਜਾਏਗਾ ਇਹ ਹੋ ਜਾਏਗਾ ਤੂੰ ਚਲ ਤੇ ਸਹੀ ਜਦ ਮਨੁੱਖ ਕਾਮਨਾ ਨੂੰ ਸਾਹਮਣੇ ਰੱਖ ਕੇ ਖਾਇਸ਼ਾਂ ਨੂੰ ਸਾਹਮਣੇ ਰੱਖ ਕੇ ਧਾਰਮਿਕ ਮਾਰਗ ਤੇ ਚੱਲ ਪੈਂਦਾ ਹੈ ਤੇ ਚੱਲਿ ਹੋਏ ਨੂੰ ਫਿਰ ਇਹੀ ਅਵਤਾਰੀ ਪੁਰਸ਼ ਕਹਿੰਦੇ ਨੇ ਹੁਣ ਤੈਨੂੰ ਪ੍ਰਮਾਤਮਾ ਤਾਂ ਮਿਲੇਗਾ ਸਾਰੀਆਂ ਕਾਮਨਾਵਾਂ ਇੱਕ ਪਾਸੇ ਰੱਖ ਸਾਰੀਆਂ ਖਾਇਸ਼ਾਂ ਇੱਕ ਪਾਸੇ ਰੱਖ ਕਾਹੂ ਫਲ ਕੀ ਇੱਛਾ ਨਹੀਂ ਬਾਛੇ ਕਿਸੇ ਵੀ ਖਾਸ਼ ਕਿਸੇ ਵੀ ਇੱਛਾ ਨੂੰ ਮਨ ਵਿੱਚ ਨਾ ਲਿਆਵੇ ਹੱਦ ਹੋ ਗਈ ਪਹਿਲੇ ਤੇ ਇਹ ਆਖਿਆ ਹੈ ਇੱਛਾ ਪੂਰਕ ਸਰਬ ਸੁਖ ਦਾਤਾ ਜਾਂਕੇ ਵਸ ਹੈ ਕਾਮਧੇਨਾ ਸਾਰੀਆਂ ਕਾਮਨਾਵਾਂ ਦੀ ਪੂਰਤੀ ਕਰਦਾ ਹੈ ਸਾਰੀਆਂ ਇੱਛਾਵਾਂ ਦੀ ਪੂਰਤੀ ਕਰਦਾ ਹੈ ਚਲੋ ਇਸ ਢੰਗ ਨਾਲ ਚਲਤੇ ਸਹੀ ਪਏ ਮਨੁੱਖ ਚਲੇ ਤੇ ਸਹੀ ਹੈ ਤੇ ਜਦ ਚੱਲ ਪਵੇ ਤੋ ਫਿਰ ਇਹੀ ਅਵਤਾਰੀ ਪੁਰਸ਼ ਕਹਿੰਦੇ ਨੇ ਆਸਾ ਵਿੱਚ ਅਤ ਦੁੱਖ ਘਣਾ ਜਿਤਨੀਆਂ ਇੱਛਾਵਾਂ ਹੋਣਗੀਆਂ ਉਤਨਾ ਹੀ ਦੁਖੀ ਹੋਵੇਗਾ ਅਗਰ ਕੋਈ ਮਨੁੱਖ ਦੁਖੀ ਦਿਸਦਾ ਪਿਆ ਹੈ ਤਾਂ ਖਾਇਸ਼ਾਂ ਨੇ ਨਹੀਂ ਪੂਰੀਆਂ ਹੋਈਆਂ ਹੋਰ ਦੁੱਖ ਦਾ ਕੀ ਮਤਲਬ ਹੈ ਮਾਨਸਿਕ ਸੰਤਾਪ ਦਾ ਹੋਰ ਕੀ ਮਤਲਬ ਹੈ ਮਾਨਸਿਕ ਕਲੇਸ਼ ਦਾ ਹੋਰ ਕੀ ਮਤਲਬ ਹੈ ਇੱਛਾਵਾਂ ਨੇ ਨਹੀਂ ਪੂਰੀਆਂ ਹੁੰਆਂ ਔਰ ਕਿਸਦਿਆਂ ਆਉਂਦੀਆਂ ਨੇ ਕਿਸੇ ਦੀ ਵੀ ਨਹੀਂ ਆਉਂਦੀਆਂ ਇਹ ਵੀ ਮਰਜ਼ ਕਰਦੇ ਆ ਇਸ ਨੁਕਤੇ ਨੂੰ ਮੈਂ ਇੱਕ ਦਫਾ ਫਿਰ ਦੁਹਰਾ ਦਿਆਂ ਤਾਂ ਕਿ ਗੱਲ ਪੂਰੀ ਪੱਲੇ ਪੈ ਜਾਏ ਇੱਛਾਵਾਂ ਦਾ ਆਪਣਾ ਇੱਕ ਵਿਧਾਨ ਹੈ ਕਿ ਇੱਕ ਇੱਛਾ ਪੂਰੀ ਹੋ ਜਾਏ ਘਟ ਤੋਂ ਘੜ 10 15 ਨੂੰ ਜਨਮ ਦੇ ਜਾਂਦੀ ਹੈ ਜਿਵੇਂ ਇੱਕ ਮਨੁੱਖ ਕਬਰ ਤੱਕ ਪਹੁੰਚਦੇ ਆ ਪਹੁੰਚਦੇ ਆ ਚੇਤਾ ਤੱਕ ਪਹੁੰਚਦੇ ਆ ਪਹੁੰਚਦੇ ਆ ਦੋ ਚਾਰ ਬੱਚਿਆਂ ਨੂੰ ਜਨਮ ਦੇ ਜਾਂਦਾ ਇੱਕ ਖਾਇਸ਼ ਪੂਰੀ ਹੁੰਦੀ ਆਉਂਦੀ ਆ ਘਟ ਤੋਂ ਘਟ 10-15 ਨੂੰ ਜਨਮ ਦੇ ਜਾਂਦੀ ਹੈ ਤੇ ਉਹ 10-15 ਪੂਰੀਆਂ ਹੋਵਨ ਸੈਂਕੜਿਆਂ ਨੂੰ ਜਨਮ ਦੇ ਜਾਂਦੀਆਂ ਉਹ ਸੈਂਕੜੇ ਪੂਰੀਆਂ ਹੋਵਨ हजारा ते लख जन्म देना ने हजारा पूरी इतनी जिंदगी ने खाइशा दे बोझ थले मनुख दब के रह जाता है और रोज रोज दुख व जाएगा क्योंकि रोज रोज ख्वाहिशा वदिया जा रही तो फिर यही सतपुरश कह आसा मन सा सगल ते आ गए पहले तो लोभ दिता भी चलो ख्वाशा तेरिया पूरी होते सही तो ਤੇ ਸਮਾਰਕ ਤੇ ਚਲਦੇ ਸਹੀ ਇਹ ਬੁਨਿਆਦੀ ਨੁਕਤਾ ਦਾਸ ਆਪ ਜੀ ਦੇ ਸਾਹਮਣੇ ਰੱਖ ਰਿਹਾ ਕਿਉਂਕਿ ਮਨੁੱਖ ਤੀਰਥਾਂ ਤੇ ਜਾਂਦਾ ਹੈ ਗੁਰਦੁਆਰੇ ਜਾਂਦਾ ਹੈ ਮੰਦਰ ਮਸਜਿਦ ਜਾਂਦਾ ਹੈ ਹੋਰ ਤਰ੍ਹਾਂ ਤਰ੍ਹਾਂ ਦੇ ਧਾਰਮਿਕ ਸਾਧਨ ਕਰਦਾ ਹੈ ਪਾਠ ਰਖਾਂਦਾ ਹੈ ਕੁਝ ਵੀ ਕਰਦਾ ਹੈ ਉਹਦੀ ਕਾਮਨਾ ਹੁੰਦੀ ਹੈ ਉਹਦੀ ਇੱਛਾ ਹੁੰਦੀ ਹੈ ਕਾਮਨਾ ਤੋਂ ਬਿਨਾ ਮਨੁੱਖ ਕਰਮ ਕਰਨ ਨੂੰ ਰਾਜ਼ੀ ਨਹੀਂ ਕੋਈ ਕਾਮਨਾ ਇਸ ਕੋਲ ਕਰਮ ਕਰਾਂਦੀ ਹੈ ਇਸ ਵਾਸਤੇ ਕਹਿੰਦੇ ਨੇ ਕਾਮਨਾ ਤੇ ਕਰਮ ਦੋਵੇਂ ਇਕੱਠੇ ਹੀ ਨੇ ਕਿਸੇ ਚੀਜ਼ ਦੀ ਕਾਮਨਾ ਤੇ ਜਿਸ ਦੀ ਕਾਮਨਾ ਹੈ ਉਸ ਦੀ ਪ੍ਰਾਪਤੀ ਲਈ ਕੁਝ ਕਰਮ ਉਦੋਂ ਕਰਮ ਕਰਮ ਤੇ ਕਾਮਨਾ ਇਕੱਠੀ ਰਹਿੰਦੀ ਹੈ ਕਾਮਨਾ ਪ੍ਰੇਰਿਤ ਕਰਦੀ ਹੈ ਕਾਮਨਾ ਚਲਾਉਂਦੀ ਹੈ ਮਨੁੱਖ ਕਰਮ ਕਰੇ ਲੇਕਿਨ ਸਹਿਬ ਕਹਿੰਦੇ ਨੇ ਕਰਮ ਕਰਤ ਹੋਵੇ ਨਾ ਕਰਮ ਨਿਸ਼ਕਰਮ ਹੋ ਜਾਏ ਹੈਰਾਨਗੀ ਹੋਵੇਗੀ ਕਲਗੀਧਰ ਪਤਸ਼ਾਹ ਦਾ ਇੱਕ ਬੋਲ ਮੈਂ ਤੁਹਾਡੇ ਸਾਹਮਣੇ ਰੱਖਾਂ ਜਾਪ ਸਾਹਿਬ ਦਾ ਆ ਕਰਮ ਹੈ ਆ ਧਰਮ ਹੈ ਪ੍ਰਮਾਤਮਾ ਦਾ ਕੋਈ ਧਰਮ ਨਹੀਂ ਹੈ ਕੋਈ ਦਰਮਨ ਨਹੀਂ ਹੈ ਅਕਰਮ ਹੈ ਪਰਮਾਤਮਾ ਕੁਝ ਵੀ ਨਹੀਂ ਕਰਦਾ ਜਾਬ ਸਭ ਤੁਹਾਡੇ ਵਿੱਚੋਂ ਜਿਹੜੇ ਪੜਦੇ ਆਉਣਗੇ ਪਰਮਾਤਮਾ ਦਾ ਕੋਈ ਮਜ਼ਬ ਵੀ ਨਹੀਂ ਹੈ ਇਹ ਵੀ ਮੈਂ ਅਰਜ਼ ਕਰਦੇ ਆ ਨਮਸਤਸਤ ਅਜਵੇ ਨਮਸਤੰ ਅਮਜਵੇ ਗੁਰੂ oven singh ji maharaj ਨਮਸਕਾਰ ਹੈ اے ਪ੍ਰਭੂ ਤੈਨੂੰ ਤੇਰਾ ਕੋਈ ਮਜ਼ਬ ਨਹੀਂ ਹੈ ਨਾ ਤੂੰ ਹਿੰਦੂ ਹੈ ਨਾ ਤੂੰ ਮੁਸਲਮ ਹੈ ਨਾ ਤੂੰ ਸਿੱਖ ਹੈ ਨਾ ਤੂੰ ਇਸਾਈ ਹੈ ਨਾ ਤੂੰ ਯਹੂਦੀ ਹੈ ਨਾ ਤੂੰ ਪਾਰਸੀ ਹੈ ਨਾ ਤੂੰ ਜੈਨੀ ਹੈ ਨਾ ਤੂੰ ਬੋਧੀ ਹੈ ਪ੍ਰਭੂ ਐਸਾ ਨਹੀਂ ਹੈ ਕੋਈ ਮਜ਼ਬਦ ਦੇ ਦਾਇਰੇ ਦੇ ਚ ਅਸੀਂ ਪ੍ਰਮਾਤਮਾ ਨੂੰ ਨਹੀਂ ਬਣ ਸਕਦੇ ਮੈਂ ਬੋਲ ਫਿਰ ਤੁਹਾਨੂੰ ਸਰਵਨ ਕਰਾ ਦਿਆਂ ਜਿਹੜੇ ਜਾਪ ਸਾਹਿਬ ਪੜਦੇ ਹੋਣਗੇ ਨਮਸਤਸਤ ਅਜਬੇ ਨਮਸਤੰ ਅਮਜਬੇ ਨਮਸਕਾਰ ਹੈ ਪ੍ਰਭੂ ਤੇਨੂੰ ਤੇਰਾ ਕੋਈ ਮਜ਼ਬ ਨਹੀਂ ਤੇ ਧਰਮ ਕਹਿੰਦੇ ਨੇ ਮਰਿਆਦਾ ਜਿਵੇਂ ਸਮਾਜ ਦੀ ਮਰਿਆਦਾ ਹੁੰਦੀ ਹੈ ਰਾਜਨੀਤੀ ਦੇ ਨਿਯਮ ਹੁੰਦੇ ਨੇ ਨਿਯਮ ਨੂੰ ਮਰਿਆਦਾ ਨੂੰ ਧਰਮ ਕਹਿੰਦੇ ਨੇ ਹੁਣ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ ਆ ਕਰਮ ਹੈ ਆ ਧਰਮ ਹੈ ਕੋਈ ਧਰਮ ਨਹੀਂ ਗੱਦਰ ਇਸ ਤਰ੍ਹਾਂ ਦੇ ਜਿਹੜੇ ਬੋਲ ਨੇ ਫਿਰ ਹੈਰਾਨਗੀ ਦੇ ਚ ਪਾਉਂਦੇ ਨੇ ਪਹਿਲੇ ਆਖਿਆ ਜਾਂਦਾ ਹੈ ਕਰੋ ਕਰਮ ਕਾਮਨਾਵਾਂ ਦੀ ਪੂਰਤੀ ਹੋਵੇਗੀ ਫਿਰ ਇਹ ਆਖਿਆ ਜਾਂਦਾ ਹੈ ਕਾਹੂ ਫਲ ਕੀ ਕਿਛਾ ਨਹੀਂ ਬਾਚੇ ਕੇਵਲ ਭਗਤ ਕੀਰਤਨ ਸੰਗ ਰਾਚੇ ਸੇਵਾ ਕਰਤ ਹੋਏ ਨੇ ਕਾਮੀ ਨਿਸ਼ਕਾਮ ਹੋ ਜਾਏ ਕੋਈ ਕਾਮਨਾ ਅੰਦਰ ਨਹੀਂ ਕਿਸੇ ਪ੍ਰਕਾਰ ਦੀ ਕਾਮਨਾ ਨਹੀਂ ਜਿਨ੍ਹਾਂ ਨੂੰ ਤੁਸੀਂ ਨਿਸ਼ਕਾਮ ਕਹਿੰਦੇ ਹੋ ਨਿਸ਼ਕਾਮ ਨਹੀਂ ਹੁੰਦੇ ਕੁਛ ਨਾ ਕੁਛ ਤੇ ਕਾਰਨ ਹੁੰਦੀ ਹੈ ਹੰਕ ਹੰਕਾਰ ਪ੍ਰਪਤਾ ਦੀ ਕਾਮਨਾ ਹੋਵੇਗੀ ਜਗਤ ਚੰਗਾ ਚੰਗਾ ਆਖਿਆ ਐਸੀ ਕਾਮਨਾ ਹੋਵੇਗੀ ਨਹੀਂ ਕੋਈ ਵੀ ਕਾਮਨਾ ਨਹੀਂ ਸੇਵਾ ਕਰਤ ਹੋਏ ਨਹਿ ਕਾਮੇ ਤਿਸ ਕੋ ਹੋਤ ਪ੍ਰਾਪਤ ਸੁਆਮੀ ਪਰਮਾਤਮਾ ਦੇਚ ਕਾਮਨਾ ਨਹੀਂ ਪਰਮਾਤਮਾ ਦੇਚ ਕਰਮ ਨਹੀਂ ਪਰਮਾਤਮਾ ਦਾ ਮਜ਼ਹਬ ਨਹੀਂ ਪਰਮਾਤਮਾ ਦਾ ਕੋਈ ਧਰਮ ਨਹੀਂ ਪਰਮਾਤਮਾ ਦੀ ਕੋਈ ਜ਼ਾਤ ਨਹੀਂ ਜੀ ਜ਼ਾਤ ਦੇ ਮਾਣ ਦੇਚ ਜੀਣ ਵਾਲਾ ਮਨੁੱਖ ਕੁਛ ਵੀ ਹੋ ਜਾਏ ਕਮ ਸੇ ਕਮ ਪਰਮਾਤਮਾ ਤੱਕ ਤੇ ਨਹੀਂ ਪਹੁੰਚ ਸਕਦਾ ਮਜ਼ਬ ਦੇ ਹੰਕਾਰ ਦੇ ਜੀਣ ਵਾਲਾ ਮਨ ਕੁਛ ਵੀ ਹੋ ਜਾਏ ਕਮ ਸੇ ਕਮ ਪ੍ਰਭੂ ਤੱਕ ਤੇ ਨਹੀਂ ਪਹੁੰਚ ਸਕਦਾ ਜਿਸ ਦਾ ਕੋਈ ਮਜ਼ਬ ਹੀ ਨਹੀਂ ਤੇ ਜੋ ਕਿਸੇ ਮਜ਼ਬ ਨੂੰ ਮੰਨਦਾ ਵੀ ਨਹੀਂ ਇਹ ਵੀ ਮੈਂ ਅਰਜ਼ ਕਰਦੇ ਹਾਂ ਨਮਸਤਸਤ ਅਜਵੇ ਨਮਸਤੰ ਅਮਜਵੇ ਕਿਸੇ ਸੰਤ ਨੇ ਕਿਸੇ ਭਗਤ ਨੇ ਜਦ ਇਸ ਨੂੰ ਖੁੱਲ ਕੇ ਸਮਾਜ ਦੇ ਸਾਹਮਣੇ ਰੱਖਿਆ ਹੈ ਬਸ ਉਹੀ ਭਗਤ ਉਹੀ ਸੰਤ ਕਬੂਲ ਨਹੀਂ ਹੋਇਆ ਔਰ ਗਜ਼ਵਦੀ ਗੱਲ ਕਿ ਉਹਨਾ ਅਵਤਾਰਾਂ ਕਰਕੇ ਮਜ਼ਬ ਬਣੇ ਨੇ ਹੈਰਾਨੀ ਕੀ ਹੈ ਇਹ ਵੀ ਮੈਲਸ ਕਰਦੇ ਆ ਸਮਝ ਤਵਰੇਜ ਨੂੰ ਪਕੜ ਕੇ ਮਲਤਾਨ ਦੇ ਵਿੱਚ ਉਸ ਵਕਤ ਦੇ ਨਵਾਬ ਦੇ ਹਜ਼ੂਰੀ ਚ ਪੇਸ਼ ਕੀਤਾ ਗਿਆ ਰਮਜ਼ਾਨ ਦੇ ਦਿਨ ਚ ਇਹ ਰੋਟੀ ਖਾ ਰਿਆ ਸੀ ਤੇ ਇਸਲਾਮੀ ਸ਼ਰਾ ਦੇ ਮੁਤਾਬਕ ਔਰ ਖਾਸ ਕਰਕੇ ਸ਼ਰਾਦੀ ਹਕੂਮਤ ਹੋਵੇ ਮੁਸਲਮਾਨ ਨਵਾਬ ਹੋਵੇ ਤੇ ਇੱਕ ਮੁਸਲਮਾਨ ਫਕੀਰ ਰੋਟੀ ਖਾ ਰਿਆ ਹੈ ਪਕੜ ਕੇ ਪੇਸ਼ ਕੀਤਾ ਗਿਆ ਸ਼ਮਸ ਇਸ ਦਾ ਨਾਮ ਸੀ ਨਾਮ ਇਸਲਾਮੇ ਹਰੇ ਫਾਰਸੀ ਦੇ ਵਿੱਚ ਇਹਨੂੰ ਸੂਰਜ ਕਹਿੰਦੇ ਨੇ ਤਬਰੀਜ਼ ਈਰਾਨ ਦਾ ਇੱਕ ਸ਼ਹਿਰ ਹੈ ਉੱਥੋਂ ਆਇਆ ਸੀ ਸ਼ਮਸ ਤਬਰੀਜ਼ੀ پکڑ ਕੇ ਪੇਸ਼ ਕੀਤਾ ਗਿਆ ਪੁੱਛਿਆ ਗਿਆ ਤੂੰ ਕੌਣ ਹੈ ਤੇ ਤੇਰਾ ਕੀ ਮਜ਼ਬ ਹੈ ਰਮਜ਼ਾਨ ਦੇ ਦਿਨ ਨੇ ਤੂੰ ਰੋਜ਼ਾ ਨਹੀਂ ਰੱਖਿਆ ਮੁਸਲਮਾਨ ਹੋ ਕੇ ਨਹੀਂ ਰੱਖਿਆ ਤੂੰ ਰੋਜ਼ਾ ਕੌਣ ਹੈ ਤੂੰ ਇਹ ਫਕੀਰ ਕਹਿੰਦਾ ਚੇ ਤਦਬੀਰੇ ਐ ਮੁਸਲਮਾਨਮ ਕਿ ਮਦਨ ਖੁਦਰਾ ਨਮੈਦਾਨਮ ਮੈਂ ਨਹੀਂ ਜਾਣਦਾ ਮੈਂ ਕੌਣ ਆ ਔਰ ਜਾਣਨ ਦੀ ਕੋਸ਼ਿਸ਼ ਕਰ ਰਹੇ ਆ ਕੋਸ਼ਿਸ਼ ਕਰ ਰਹੇ ਆ ਸਾਰਾ ਗਿਆਨ ਅਗਿਆਨ ਹੈ ਜਿਤਨੇ ਚਿਰ ਤੱਕ ਮਨੁੱਖ ਆਪਣੇ ਆਪ ਨੂੰ ਨਾ ਜਾਣੇ ਸਾਰੀ ਜਾਣਕਾਰੀ ਫਿਜ਼ੂਲ ਹੈ ਤੇ ਆਪਣੇ ਆਪ ਨੂੰ ਜਾਣੇਗਾ ਤਾਂ ਜੇ ਆਪਣੇ ਨੇੜੇ ਆਵੇ ਤੇ ਆਪਣੇ ਨੇੜੇ ਤਾਂ ਆ ਸਕਦਾ ਹੈ ਥੋੜਾ ਜਿਹਾ ਸਮੇਂ ਤੋਂ ਨਿਕਲੇ ਕਾਲ ਤੋਂ ਨਿਕਲੇ ਵਰਨਾ ਨਹੀਂ ਆ ਸਕਦਾ ਮਨੁੱਖ ਇਹ ਆ ਤੇ ਇਤਨਾ ਮਸਰੂਫ ਰਹਿੰਦਾ ਹੈ ਮਸਰੂਫੀਅਤ ਦੇ ਸਮਾਂ ਯਾਦ ਨਾ ਆਵੇ ਕਿਉਂ ਕਾਲ ਸਮਾਂ ਇਸੇ ਨੂੰ ਲੋਕੀ ਕਹਿੰਦੇ ਨੇ ਜਦ ਕੰਮ ਜਾਂਦਾ ਨਾ ਹੋਵੇ ਵੇਲਾ ਬੈਠਾ ਹੋਵੇ ਤੇ ਕਹਿੰਦੇ ਹੁਣ ਸਮਾਂ ਕਿਵੇਂ ਕੱਟੀਏ ਇਹਦਾ ਮਤਲਬ ਸਮਾ ਬੋਝ ਹੈ समा भार है काल भार है वक्त किए तो फिर कोई खेल रंग तमाशे कोई मनोरंजन छुट्टी वाले दिन भी मनुख छुट्टी नहीं करता इस चक्कर ना पैना मैं नहीं देखा क्यों समा बोझ बनता है ਸਮਾਂ ਸਿਰਦਾ ਭਾਰ ਬਣਦਾ ਹੈ। ਕਾਲ ਦੁਖਦ ਕਰਦਾ ਹੈ। ਤੇ ਕਾਲ ਹੈ ਵੀ ਦੁਖ, ਸਮਾਂ ਦੁਖ ਹੈ। ਸਮੇਂ ਵਿੱਚ ਜਨਮ ਹੈ ਐਸਾ ਜਿਹਦੇ ਨਾਲ ਮਰਨ ਹੈ। ਕਾਲ ਵਿੱਚ ਸੁੱਖ ਨੇ ਐਸੇ ਜਿਹਦੇ ਨਾਲ ਦੁੱਖ ਨੇ। ਹਾਸਿਆਂ ਨਾਲ ਰੋਣੇ ਨੇ। ਜਵਾਨੀ ਨਾਲ ਬੁਢੇਪਾ। ਤੰਦਰੁਸਤੀ ਦੇ ਨਾਲ ਬਿਮਾਰੀਆਂ ਨੇ। ਨਫੇ ਦੇ ਨਾਲ ਨੁਕਸਾਨ ਹੈ। ਤੇ ਸਮੇਂ ਦੀਆਂ ਦੋ ਧਾਰਾਵਾਂ ਨੇ ਮੈਂ ਫਿਰ ਅਰਜ਼ ਕਰਾਂ ਭੂਤਕਾਲ ਤੇ ਭਵਿਸ਼। ਵਰਤਮਾਨ ਦਾ ਮੈਂ ਜ਼ਿਕਰ ਨਹੀਂ ਕਰ ਰਿਹਾ ਵਰਤਮਾਨ ਬਹੁਤ ਛੋਟਾ ਭਾਗ ਹੈ। ਮਨੁੱਖ ਸਮੇਂ ਚ ਬੈਠਾ ਹੁੰਦਾ ਹੈ। ਜਾਂ ਤੇ ਦੁੱਖ ਮਿਲੇ ਸਨ, ਸੁੱਖ ਮਿਲੇ ਸਨ। ਉਹਨਾਂ ਦੀ ਯਾਦ ਵਿੱਚ ਬੈਠਾ ਹੁੰਦਾ ਹੈ। ਕੁਝ ਮਿਲਿਆ ਸੀ ਉਹਦੀ ਯਾਦ ਵਿੱਚ ਬੈਠਾ ਹੈ ਕੁਝ ਵਿਛੜ ਗਿਆ ਸੀ ਉਹਨੂੰ ਯਾਦ ਕਰ ਰਿਹਾ ਹੈ ਕਿਧਰੋਂ ਬਹੁਤ ਗਹਿਰੀ ਝੋਟ ਲੱਗੀ ਸੀ ਬੇਇੱਜ਼ਤੀ ਹੋ ਗਈ ਸੀ ਯਾਦ ਕਰ ਰਿਹਾ ਹੈ ਕਿਧਰੇ ਮਾਨ ਸਨਮਾਨ ਬੜਾ ਮਿਲਿਆ ਸੀ ਯਾਦ ਕਰ ਰਿਹਾ ਹੈ ਭੂਤਕਾਲ ਗੁਜ਼ਰੇ ਹੋਏ ਸਮੇਂ ਵਿੱਚ ਬੈਠਾ ਹੁੰਦਾ ਹੈ ਮਨੁੱਖ ਜਾਂ ਫਿਰ ਭਵਿੱਖ ਦੀ ਚਿੰਤਾ ਆਉਂਦੀ ਹੈ ਆਉਣ ਵਾਲੇ ਜਿਹੜੇ ਦਮਨ ਹੈ ਆਉਣ ਵਾਲਾ ਜੋ ਸਮਾਂ ਹੈ ਇਹਦੇ ਚੋਟ ਨਾ ਲੱਗੇ ਮੈਨੂੰ ਬੇਇਜ਼ਤੀ ਨਾ ਹੋਵੇ ਨੁਕਸਾਨ ਨਾ ਹੋਵੇ ਆਉਣ ਵਾਲੇ ਸਮੇਂ ਦੀ ਤੇ ਚਿੰਤਾ ਚ ਬੈਠਾ ਹੁੰਦਾ ਹੈ ਤੇ ਗੁਜ਼ਰੇ ਹੋਏ ਦੀਆਂ ਯਾਦਾਂ ਵਿੱਚ ਬੈਠਾ ਹੁੰਦਾ ਹੈ ਤੇ ਯਾਦਾਂ ਆਉਂਦੀਆਂ ਨੇ ਸੁੱਖ-ਦੁੱਖ ਦੀਆਂ ਕਿਸੇ ਨੂੰ ਸੁੱਖ ਮਿਲਿਆ ਸੀ ਯਾਦ ਆ ਰਿਹਾ ਹੈ ਕਿਸੇ ਨੂੰ ਦੁੱਖ ਮਿਲਿਆ ਸੀ ਯਾਦ ਆ ਰਿਹਾ ਹੈ ਨਫਾ ਹੋਇਆ ਸੀ ਯਾਦ ਆ ਰਿਹਾ ਹੈ ਨੁਕਸਾਨ ਹੋ ਗਿਆ ਸੀ ਯਾਦ ਆ ਰਿਹਾ ਹੈ ਮਾਣ ਸਨਮਾਨ ਮਿਲਿਆ ਸੀ ਯਾਦ ਆ ਰਿਹਾ ਹੈ ਬੇਇੱਜ਼ਤੀ ਹੋ ਗਈ ਸੀ ਯਾਦ ਆ ਰਹੀ ਹੈ ਤੇ ਸਮੇਂ ਵਿੱਚ ਸਭ ਕੁਝ ਹੈ ਸਮਾਂ ਦੋ ਰੰਗੀ ਹੈ ਸਮੇਂ ਵਿੱਚ ਦੋ ਨੇ ਇੱਕ ਨਹੀਂ ਹੈ ਕਾਲ ਵਿੱਚ ਦੋ ਨੇ ਅਕਾਲ ਵਿੱਚ ਇੱਕ ਹੈ ਇਨਾਂ ਦੋਹਾਂ ਤੋਂ ਨਿਰਾਧੀ ਕਾਂਲ ਦੀ ਚ ਕਰ ਕਰਕੇ ਕੁਝ ਪ੍ਰਾਪਤ ਹੁੰਦਾ ਹੈ ਉਂਝ ਨਹੀਂ ਹੁੰਦਾ ਆ ਕਾਂਲ ਦੀ ਪ੍ਰਾਪਤੀ ਉਦੋਂ ਆਉਂਦੀ ਹੈ ਜਦ ਮਨੁੱਖ ਕੁਝ ਵੀ ਨਹੀਂ ਕਰਦਾ ਕੁਝ ਵੀ ਨਹੀਂ ਕਰਦਾ ਜਦ ਪਰਮਾਤਮਾ ਹੀ ਕੁਝ ਨਹੀਂ ਕਰਦਾ ਅਕਰਮ ਹੈ ਅਧਰਮ ਹੈ ਇਥੇ ਇੱਕ ਤਰਕ ਖੜੀ ਹੋਵੇਗੀ ਇਤਨਾ ਵੱਡਾ ਸੰਸਾਰ ਉਸ ਕਰਤੇ ਪੁਰਖ ਨੇ ਤੇ ਬਣਾਇਆ ਕਰਤਾ ਤੇ ਹੈ ਕੀਤਾ ਹੈ ਉਸਨੇ ਕਿਸ ਤਰ੍ਹਾਂ ਕਹੇ ਲਈ ਇਹ ਕਰਮ ਨਹੀਂ ਕਰਦਾ ਐਨੇ ਸੂਰਜ ਚੰਦ ਤਾਰੇ ਬਣਾਏ ਇਤਨੀਆਂ ਧਰਤੀਆਂ ਬਣਾਈਆਂ ਇਤਨੇ ਜੀਵ ਜੰਤੂ ਬਣਾਏ ਇਹ ਤੇ ਇਤਨਾ ਕੁਝ ਕਰ ਰਿਹਾ ਹੈ ਔਰ ਕਰਤਾ ਪੁਰਖ ਉਹਨੂੰ ਕਹਿੰਦੇ ਨੇ ਉਸ ਦਾ ਜਿਹੜਾ ਕਰਤਾ ਪੁਰਖ ਇਸ ਤਰ੍ਹਾਂ ਜਿਵੇਂ ਫੁੱਲ ਦੇ ਚੋਂ ਮਹਿਕ ਨਿਕਲ ਰਹੀ ਹੈ ਮਹਿਕ ਦਾ ਨਿਕਲਣਾ ਇਹ ਫੁੱਲ ਦਾ ਹੋਣਾ ਹੈ ਪ੍ਰਕਾਸ਼ ਦਾ ਨਿਕਲਣਾ ਇਹ ਸੂਰਜ ਦਾ ਹੋਣਾ ਹੈ ਇਸ ਤਰ੍ਹਾਂ ਹੀ ਪ੍ਰਭੂਤ ਹੋ ਰਿਹਾ ਹੈ ਹੋ ਰਿਹਾ ਹੈ ਕਹਿੰਦੇ ਨੇ ਜਦ ਇਸ ਅਵਸਥਾ ਦੇਚ ਅਕਰਮ ਦੀ ਅਵਸਥਾ ਦੇਚ ਮਨੁੱਖ ਪਹੁੰਚਦਾ ਹੈ ਉਹ ਵੀ ਇਸ ਤਰ੍ਹਾਂ ਜੀਂਦਾ ਹੋ ਰਿਹਾ ਮੈਂ ਕਰ ਨਹੀਂ ਰਿਹਾ ਕਰਮ ਕਰਤ ਹੋਵੇ ਨੈ ਕਰਮ ਸਰੀਰ ਵਿੱਚ ਬਹੁਤ ਵੱਡੀ ਕਿਰਿਆ ਹੈ ਦਿਲ ਦਾ ਧੜਕਣਾ ਅਸੀਂ ਨਹੀਂ ਧੜਕਾ ਰਹੇ ਧੜਕ ਰਿਹਾ ਹੈ ਸਰੀਰ ਵਿੱਚ ਬਹੁਤ ਵੱਡੀ ਕਿਰਿਆ ਹੈ ਅਸੀਂ ਨਹੀਂ ਕਰ ਰਹੇ ਸਵਾਸਾਂ ਦਾ ਚੱਲਣਾ ਚੱਲ ਰਹੇ ਨਾ ਚਲੰ ਤੇ ਅਸੀਂ ਹੋ ਵੀ ਨਹੀਂ ਸਕਦੇ ਚਲੋ ਪੈਰ ਅਸੀਂ ਸੋਚ ਕੇ ਚਲਾਉਂਦੇ ਆ ਹੱਥ ਅਸੀਂ ਸੋਚ ਕੇ ਚਲਾਉਂਦੇ ਆ ਜ਼ਬਾਨ ਨੂੰ ਚਲਾਣ ਵਾਸਤੇ ਜ਼ਰਾ ਸੋਚਦੇ ਆ ਵਿਚਾਰਦੇ ਆ ਦਿਲ ਧੜਕਣ ਵਾਸਤੇ ਸੋਚਦੇ ਆ ਵੀ ਧੜਕਣਾ ਚਾਹੀਦਾ ਹੈ ਤੇ ਸਵਾਸ ਅਸੀਂ ਚਲਾਉਂਦੇ ਆ ਇਹ ਤੇ ਚੱਲ ਰਹੇ ਨੇ ਤੇ ਜੇ ਅਸੀਂ ਚਲਾਉਂਦੇ ਆ ਸਾਡੀ ਡਿਊਟੀ ਹੋਵੇ ਸਾਡੀ ਜ਼ਿੰਮੇਵਾਰੀ ਹੋਵੇ ਤੇ ਫਿਰ ਰਾਤ ਨੂੰ ਜਦ ਸੌਂ ਜਾਂਦੇ ਆ ਫਿਰ ਕੌਣ ਚਲਾਉਂਦਾ ਹੈ ਫਿਰ ਕੌਣ ਦਿਲ ਧੜਕਾਂਦਾ ਹੈ ਇਤਨਾ ਮਹਾਨ ਕੰਮ ਸਰੀਰ ਦੇ ਚ ਹੋ ਰਿਹਾ ਹੈ ਇਹ ਬ੍ਰਹਿਮੰਡ ਸਾਰੇ ਦਾ ਸਾਰਾ ਹੋ ਰਿਹਾ ਹੈ ਹੋ ਰਿਹਾ ਹੈ ਇਸ ਤਰ੍ਹਾਂ ਜਿਵੇਂ ਸਰੀਰ ਦੇ ਵਿੱਚ ਸਵਾਸ ਚੱਲ ਰਹੇ ਨੇ ਨਹੀਂ ਚੱਲਾ ਰਹੇ ਅਸੀਂ ਦਿਲ ਧੜਕ ਰਿਹਾ ਹੈ ਨਹੀਂ ਧੜਕਾ ਰਹੇ ਅਸੀਂ ਔਰ ਇਹ ਦੋ ਕਮ ਨਾ ਹੋਣ ਤੇ ਅਸੀਂ ਹੋ ਵੀ ਨਹੀਂ ਸਕਦੇ ਨਾ ਦਿਲ ਧੜਕ ਕੇ ਤੇ ਗਏ ਨਾ ਸਵਾਸ ਚੱਲਣ ਤੇ ਗਏ ब्रह्म हो रहे है करते पुरुख तो सब कुछ हो रहे है ये जो हो रहे है इसे करके असि उस कह रहे चुके उस तो हो रहे है पर ये होना उसका कर्म नहीं है जो हो रहे है हो रहे है स्वभाव है ओदी कृत नहीं है उदा करना नहीं है अकर्म है अधर्म है मैं फिर भी अर्ज कर दे ਪੂਰਨ ਵਿਆਖਿਆ ਵੀ ਨਹੀਂ ਹੋ ਸਕਦੀ ਅਕਾਲ ਦੇ ਚ ਕੀ ਹੈ ਗੋਂਗੇ ਮਹਾ ਅੰਮ੍ਰਿਤ ਸਰਸ ਚਾਖਿਆ ਪੁੱਛੇ ਕਹਿ ਨਾ ਜਾਈਓ ਬਈ ਦੱਸ ਅਕਾਲ ਦੇ ਚ ਕੀ ਹੈ ਤੋ ਚੁੱਪ ਖਾਮੋਸ਼ੀ ਕਹਿੰਦੇ ਨੇ ਮਹਾਤਮਾ ਬੁੱਧ ਤੇ ਉੱਪਰ ਨਿਕੜ ਵਰਤੀ ਜੋ ਉਹਨਾਂ ਦੇ ਚਚੇਰੇ ਬਿਰਾਸਨ ਆਨੰਦ ਸਵਾਮੀ ਚੇਲੇ ਬਣੇ ਹੋਏ ਸਨ ਕਹਿਣ ਲੱਗੇ ਮੈਂ ਹੈ ਕਿ ਪ੍ਰਸ਼ਨ ਕਰਨ ਲੱਗਾ ਤੇ ਫਿਰ ਕਦੀ ਨਹੀਂ ਕਰਾਂਗਾ ਇਹ ਮੇਰਾ ਪਹਿਲਾ ਪ੍ਰਸ਼ਨ ਹੈ ਔਰ ਇਹ ਮੇਰਾ ਆਖਰੀ ਪ੍ਰਸ਼ਨ ਹੈ ਇਸ ਦਾ ਮੈਨੂੰ ਉੱਤਰ ਦੇਣਾ ਜ਼ਰੂਰ ਦੇਣਾ ਜਿੱਥੇ ਤੁਸੀਂ ਪਹੁੰਚੇ ਹੋ ਉਹ ਕੀ ਹੈ ਉਕੀਏ ਇਹ ਛੇੇਰਾ ਭਰਾ ਚੇਲਾ ਬਣ ਕੇ ਕਹਿੰਦੇ ਤੁਸੀਂ ਮੇਰੇ ਗੁਰੂ ਮੈਂ ਤੁਹਾਡਾ ਸ਼ਿਸ਼ ਮੇਰਾ ਇਹ ਪਹਿਲਾ ਪ੍ਰਸ਼ਨ ਹੈ ਤੇ ਆਖਰੀ ਪ੍ਰਸ਼ਨ ਹੈ ਬਾਅਦ ਤੇ ਮੈਂ ਤੁਹਾਡੀ ਸੇਵਾ ਚ ਲਵਾਂਗਾ ਕੋਈ ਪ੍ਰਸ਼ਨ ਨਹੀਂ ਕਰਾਂਗਾ ਜੋ ਤੁਸੀਂ ਕਹੋਗੇ ਮੈਂ ਉਹ ਹੀ ਮੰਨਾਂਗਾ ਪਰ ਇੱਕ ਮੇਰਾ ਪ੍ਰਸ਼ਨ ਹੈ ਤੁਸੀਂ ਜਿੱਥੇ ਪਹੁੰਚੇ ਹੋ है। कुछ बोल ही रहे सन आत्मा बुद्ध चुप कर गए और काफी देर तक चुप और खड़ा रहे आनंद जदों ने देख लिया काफी घड़ियां बतीत हो गई समा तो बहुत बतीत हो गया महात्मा बुद्ध कुछ बोले ने आनंद ने कहा ਫਿਰ ਮੇਰੇ ਪ੍ਰਸ਼ਨ ਦਾ ਉੱਤਰ ਨਹੀਂ ਮਿਲੇਗਾ ਮੇਰੇ ਸਵਾਲ ਦਾ ਜਵਾਬ ਨਹੀਂ ਮਿਲੇਗਾ ਹੁਣ ਮਹਾਤਮਾ ਬੁੱਧ ਬੋਲੇ ਜਵਾਬ ਮੈਂ ਤੈਨੂੰ ਦੇ ਦਿੱਤਾ ਹੁਣ ਤੇਰੀ ਸਮਝ ਵਿੱਚ ਨਹੀਂ ਆਇਆ ਤਾਂ ਮੈਂ ਕੀ ਕਰਾਂ ਜਵਾਬ ਤਾਂ ਮੈਂ ਦੇ ਦਿੱਤਾ ਤੁਸੀਂ ਤੇ ਭਗਵਾਨ